ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ੍ਰੀ ਅਕਾਲ ਜੀ। ਅਸੀਂ ਪਹੁੰਚੇ ਹੋਏ ਹਾਂ ਪਿੰਡ ਬਰੋਲੀ, ਜਿੱਥੇ ਕਿ ਕਿਸਾਨਾਂ ਦੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਕੁਦਰਤੀ ਕਰੋਪੀ ਨਾਲ, ਗੜੇਮਾਰੀ ਨਾਲ, ਬਾਰਿਸ਼ ਬੇਮੌਸਮੀ ਜਿਹੜੀ ਪਈ ਹੈ, ਉਹ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਇਸੇ ਕਰਕੇ ਉਰੇ ਖੇਤਾਂ ਦਾ ਜਿਹੜਾ ਦੌਰਾ ਕਰਨ ਵਾਸਤੇ ਉਦੈਵੀਰ ਢਿੱਲੋਂ ਜੀ ਪਹੁੰਚੇ ਹੋਏ ਆ ਤੇ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ ਹੋ ਜੀ?
ਸਰ, ਜਿਹੜਾ ਉਰੇ ਇੰਨਾ ਨੁਕਸਾਨ ਹੋਇਆ ਤਾਂ ਤੁਸੀਂ ਉਰੇ ਪਹੁੰਚੇ ਹੋਏ ਪਿੰਡ ਬਰੋਲੀ ਦੇ ਵਿੱਚ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਮੈਂ ਸਮਝਦਾ ਜਿਹੜਾ ਪਿਛਲੇ ਦਿਨੀਂ ਜਦੋਂ ਗੜੇਮਾਰੀ ਹੋਈ ਹੈ, ਜਿਹਦੇ ਕਰਕੇ ਮੈਂ ਸਮਝਦਾ ਕਿਸਾਨਾਂ ਦੀ ਜਿਹੜੀ ਨੁਕਸਾਨ, ਬਹੁਤ ਭਾਰੀ ਨੁਕਸਾਨ ਹੋਇਆ। ਤੁਸੀਂ ਦੇਖ ਰਹੇ ਹੋ ਇੱਥੇ ਆਪਾਂ ਖੀਰੇ ਦੀ ਫਸਲ ਹੈ ਜਿਹਦੇ ਵਿੱਚ ਖੜ੍ਹੇ ਹਾਂ, ਤੇ ਜੋ ਨੁਕਸਾਨ ਇੱਥੇ ਆਲੇ ਦੁਆਲੇ ਖਰਬੂਜਿਆਂ ਦਾ ਬਿਲਕੁਲ ਹੀ ਫਸਲ ਖਤਮ ਹੋ ਗਈ। ਮੈਂ ਸਮਝਦਾ ਵੀ ਇੱਕ ਤਰ੍ਹਾਂ ਕਿੱਲੇ ਦੇ ਕਿੱਲੇ ਜੇ ਕੋਈ ਕਿਸਾਨ ਹੈ, ਕਿਸੇ ਕਿਸਾਨਾਂ ਦਾ ਜਿਵੇਂ ਕਾਰ ਕੌਰ ਹੈ ਅੱਗੇ ਨਾਲ ਇੱਥੇ ਬਰੌਲੀ ਆਪਾਂ ਖੜ੍ਹੇ ਹਾਂ, ਕਈ ਇਹੋ ਜਿਹੇ ਕਿਸਾਨਾਂ ਦੇ ਆ ਜਿਨ੍ਹਾਂ ਦੇ ਅੱਠ ਅੱਠ ਦਸ ਦਸ ਕਿੱਲਿਆਂ ਦੀ ਫਸਲ ਜਿਹੜੀ ਜਿੰਨੀ ਉਹਨਾਂ ਕੋਲ ਹੈਗੀ ਸਾਰੀ ਦੀ ਸਾਰੀ ਤਬਾਹ ਹੋ ਗਈ। ਤੇ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ, ਜਿਵੇਂ ਪਿਛਲੇ ਸਾਲ ਜਦੋਂ ਹੜ੍ਹ ਵੀ ਆਏ ਉਦੋਂ ਵੀ ਕਿਸੇ ਦੀ ਕੋਈ ਗਰਦੌਰੀ ਦੀ ਪਹਿਲਾਂ ਦੀ ਲੋੜ ਨਹੀਂ ਆ, ਅਸੀਂ ਤਾਂ ਬੱਕਰੀਆਂ ਦੇ ਵੀ ਪੈਸੇ ਦੇਵਾਂਗੇ। ਤੇ ਮੈਂ ਸਮਝਦਾ ਵੀ ਅੱਜ ਕਿੱਥੇ ਹੈ ਸਰਕਾਰ? ਕਿਤੇ ਕੋਈ ਉਹਨਾਂ ਦਾ ਨਾ ਅਫਸਰ, ਕੱਲ੍ਹ ਮੈਨੂੰ ਪਤਾ ਲੱਗਿਆ ਸ਼ਾਇਦ ਐਸ ਡੀ ਐਮ ਸਾਹਿਬ, ਡੀ ਸੀ ਸਾਹਿਬ ਆ ਕੇ ਦੌਰਾ ਕਰਕੇ ਚਲੇ ਗਏ ਹੈ, ਤੇ ਨਾ ਉਦੋਂ ਬਾਅਦ ਕੋਈ ਪਟਵਾਰੀ ਆਇਆ, ਨਾ ਕੋਈ ਕਾਨੂੰਗੋ ਆਇਆ ਵੀ ਕੋਈ ਆ ਕੇ ਘੱਟੋ ਘੱਟ ਗਰਦੌਰੀਆਂ ਤਾਂ ਕਰੇ, ਇਹ ਪਤਾ ਤਾਂ ਕਰੇ ਵੀ ਕਿੰਨਾ ਨੁਕਸਾਨ ਹੋਇਆ, ਕਿੰਨੀ ਕਿਹੜੀ ਜ਼ਿਮੀਂਦਾਰ ਦੀ ਫਸਲ ਸੀ, ਕਿੰਨੇ ਕਿੱਲੇ ਸੀ ਜਿਹੜੇ ਖਤਮ ਹੋ ਗਏ, ਉਹਨਾਂ ਦਾ ਕੋਈ ਰੂਪਰੇਖਾ ਤਾਂ ਪਤਾ ਲੱਗੇ ਨਾ ਵੀ ਸਰਕਾਰ ਕੀ ਕਰ ਰਹੀ ਹੈ। ਸਰਕਾਰ ਦੇ ਉੱਤੇ ਇੱਕ ਪਰਸੈਂਟ ਵੀ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਦੇ ਮਨ ਤੇ ਬੋਝ ਨਹੀਂ ਹੈ। ਤੇ ਜ਼ਿਮੀਂਦਾਰ ਜਿਹੜਾ ਹੈਗਾ ਉਹ ਤਰਾਹੀ ਤਰਾਹੀ ਕਰ ਰਿਹਾ, ਜਿੱਥੇ ਅਗਲੇ ਦੀ ਪੂਰੀ ਫਸਲ ਖਤਮ ਹੋ ਗਈ। ਮੁਆਵਜ਼ਾ ਦੇਣਾ ਕਿਹਦੀ ਜ਼ਿੰਮੇਵਾਰੀ ਹੈ?
ਇੱਕ ਸਰ ਕਹਿੰਦੇ ਆ ਕਿ ਪਹਿਲੇ ਹੜ੍ਹਾਂ ਦੇ ਮਾਰੇ ਕਿਸਾਨਾਂ ਨੂੰ ਅਜੇ ਤੱਕ ਮੁਆਵਜ਼ਾ ਨਹੀਂ ਹੋਏ ਮਿਲਿਆ, ਤਾਂ ਹੁਣ ਅੱਗੇ ਕੀ ਹੈ ਕੋਈ ਨੀਤੀ ਸਰਕਾਰ ਦੀ ਵੀ ਇਹੋ ਜਿਹਾ ਕੋਈ ਮੁਆਵਜ਼ਾ ਮਿਲਣ ਦੀ?
ਦੇਖੋ, ਮੈਂ ਕਹਿੰਦਾ ਸਰਕਾਰ ਨੂੰ ਇਸ ਗੱਲ ਤੇ ਜਵਾਬ ਦੇਣਾ ਚਾਹੀਦਾ, ਕਿੱਥੇ ਹੈ ਸਰਕਾਰ ਦੇ ਨੁਮਾਇੰਦੇ, ਕਿੱਥੇ ਨੇ ਸਰਕਾਰ ਦੇ ਬੰਦੇ, ਕਿੱਥੇ ਹੈ ਸਰਕਾਰ? ਅੱਜ ਨਜ਼ਰ ਆ ਰਹੀ ਹੈ ਕਿਤੇ ਸਰਕਾਰ ਦਾ? ਕਿਤੇ ਕੋਈ ਨਜ਼ਰ ਹੀ ਨਹੀਂ ਆ ਰਹੀ। ਗੱਲਾਂ ਵੱਡੀਆਂ ਵੱਡੀਆਂ ਟੀਵੀ ਦੇ ਉੱਤੇ ਤੇ ਬਿਆਨਾਂ ਜਿੰਨੇ ਮਰਜ਼ੀ ਵੱਡੇ ਵੱਡੇ ਭਗਵੰਤ ਮਾਨ ਜੀ ਤੋਂ ਦਵਾ ਲਓ, ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ, ਤੇ ਕੰਮ ਡੱਕੇ ਦੇ ਦੋ ਨਹੀਂ ਤੋੜਨੇ। ਕਿੱਥੇ ਅੱਜ ਮੈਂ ਕਹਿੰਦਾ ਉਹੀ ਹੈ, ਬੱਕਰੀਆਂ ਤਾਂ ਬਹੁਤ ਦੂਰ ਦੀ ਗੱਲ ਹੈ, ਪਿਛਲੇ ਸਾਲ ਦੀ ਕਿਸੇ ਜ਼ਿਮੀਂਦਾਰ ਦੀ ਫਸਲ ਦਾ ਵੀ ਅਜੇ ਤੱਕ ਉਹਨਾਂ ਨੂੰ ਕੋਈ ਨੁਕਸਾਨ ਦਾ ਜਿਹੜਾ ਹੈਗਾ ਭਰਪਾਈ ਨਹੀਂ ਹੋਈ।
ਤਾਂ ਹੀ ਕਿਸੇ ਨੂੰ ਇਹਨਾਂ ਤੋਂ ਕੋਈ ਆਸ ਨਹੀਂ ਹੈ। ਅੱਜ ਲੋਕ ਇਹਨਾਂ ਨੂੰ ਪਿੰਡਾਂ 'ਚ ਵੜਨ ਤੋਂ ਬੰਦ ਕੀਤਾ ਹੋਇਆ, ਲੋਕ ਡਲੇ ਮਾਰ ਰਹੇ ਆ। ਇਹ ਹਾਲਾਤ ਇਹਨਾਂ ਦੀਆਂ ਆਪਣੀਆਂ ਕਰਤੂਤਾਂ ਕਰਕੇ ਬਣੇ ਆ। ਅੱਜ ਜਿਹੜਾ ਨੁਕਸਾਨ ਗੜੇਮਾਰੀ ਕਰਕੇ ਹੋਇਆ, ਜ਼ਿੰਮੇਵਾਰੀ ਸਰਕਾਰ ਦੀ ਹੈ ਜ਼ਿਮੀਂਦਾਰਾਂ ਨੂੰ ਉਹਨਾਂ ਦਾ ਜਿਹੜਾ ਹੈਗਾ ਮੁਆਵਜ਼ਾ ਦੇਣਾ।
ਬਾਕੀ ਇਹ ਜਿਹੜੇ ਕਿਸਾਨਾਂ ਵੱਲੋਂ ਐ ਵੀ ਸੱਠ ਸੱਠ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਏ ਨੂੰ ਠੇਕੇ ਤੇ ਲੈ ਕੇ ਇਹ ਫਸਲਾਂ ਸਬਜ਼ੀਆਂ ਜਿਵੇਂ ਖੀਰੇ ਹੋ ਗਏ, ਹੋਰ ਖਰਬੂਜਿਆਂ ਦੇ ਇਹੋ ਜਿਹੀਆਂ ਫਸਲਾਂ ਬਿਲਕੁਲ ਹੀ ਖਤਮ ਹੋ ਚੁੱਕੀਆਂ ਨੇ। ਇਹ ਦੇਖੋ ਜਮਾਂ ਹੀ ਜਿਹੜੇ ਕਿ ਅਜੇ ਕਿਸਾਨ ਵਿਚਾਰਾ ਪਹਿਲਾਂ ਹੀ ਇੰਨੀ ਕਰਜ਼ੇ ਦੀ ਮਾਰ ਥੱਲੇ ਬੈਠਾ ਆ, ਤਾਂ ਉੱਪਰੋਂ ਪ੍ਰਮਾਤਮਾ ਵਾਹਿਗੁਰੂ ਨੇ ਦੇਖੋ ਕਿਆ ਕੁਦਰਤੀ ਬੇਮੌਸਮੀ ਬਾਰਿਸ਼ ਨੇ ਬਿਲਕੁਲ ਹੀ ਖਤਮ ਕਰ ਚੁੱਕਿਆ। ਤਾਂ ਇਹਦੇ ਬਾਰੇ ਹੁਣ ਸਰਕਾਰਾਂ ਦਾ ਅੱਗੇ ਕਿਆ ਵਿਚਾਰ ਬਣਦਾ ਆ, ਕਿ ਸਰਕਾਰ ਇਹਨਾਂ ਨੂੰ ਮੁਆਵਜ਼ਾ ਦੇ ਪਾਉਂਦੀ ਹੈ ਕਿ ਨਹੀਂ ਦੇ ਪਾਉਂਦੀ?
ਇਹ ਜ਼ਮੀਨ ਮੇਰੀ ਠੇਕੇ ਤੇ ਲਈ ਹੋਈ ਸੀ ਜੀ।
ਹਾਂ, ਠੇਕੇ ਤੋਂ
ਇਹ ਇਹ ਜ਼ਮੀਨ ਮੇਰੀ ਦਸ ਬਾਰਾਂ ਕਿੱਲੇ ਠੇਕੇ ਤੇ ਲਏ ਹੋਏ ਸੀ, ਪੰਜਾਹ ਹਜ਼ਾਰ ਕਿੱਲੇ ਨੂੰ। ਦਸ ਕਿੱਲੇ ਪਿਛਲੇ ਸਾਲ ਮੇਰੇ ਹੜ੍ਹ ਨਾਲ ਖ- ਖਤਮ ਹੋ ਗਏ, ਜਦੋਂ ਇੱਕ ਰੁਪਈਏ ਦਾ ਮੁਆਵਜ਼ਾ ਨਹੀਂ ਮਿਲਿਆ। ਹੁਣ ਤਾਂ ਮਿਲਣਾ ਹੀ ਕੀ ਹੈ, ਹੁਣ ਵੀ ਨਹੀਂ ਹੈ। ਇੱਥੇ ਸਾਡੇ ਘਰ ਡੀਸੀ ਆਏ, ਐਮਐਲਏ ਆਏ, ਕੋਈ ਸਾਡੇ ਇੱਥੇ ਨਿਗਾਹ ਮਾਰ ਕੇ ਵੀ ਨਹੀਂ ਗਈ। ਗੱਡੀਆਂ 'ਚ ਇਦਾਂ ਹੀ ਲੰਘੇ ਬਸ, ਉਹ ਰੁਕੇ ਵੀ ਨਹੀਂ ਸੜਕ ਤੋਂ।
ਦਿ- ਦਿਖਾਵਾ ਸੀ, ਦਿਖਾਵਾ ਹੋ ਰਿਹਾ।
ਦਿਖਾਵਾ ਸੀ, ਦਿਖਾਵਾ ਸੀ ਬਸ।
ਅ, ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਉਹ ਦਿਖਾਵਾ ਸੀ। ਅਫਸਰ ਸਾਹਿਬਾਨ, ਡੀਸੀ ਸਾਹਿਬ, ਐਸਡੀਐਮ, ਜਿੰਨੇ ਵੀ ਵਲੰਟੀਅਰ ਜਿਹੜੇ ਆਮ ਆਦਮੀ ਪਾਰਟੀ ਦੇ, ਬਸ ਇੱਕ ਦਿਖਾਵਾ ਕਰ ਰਹੇ ਨੇ, ਸਰਕਾਰ ਦਿਖਾਵਾ ਕਰ ਰਹੀ ਹੈ। ਕਿਸਾਨਾਂ ਦਾ ਕਹਿਣਾ ਆ ਕਿ ਸਾਡੇ ਕਿਸੇ ਦੇ ਖੇਤਾਂ ਦੇ ਵਿੱਚ ਆ ਕੇ ਅਜੇ ਤੱਕ ਪੈਰ ਤੱਕ ਵੀ ਨਹੀਂ ਧਰਿਆ, ਦੇਖਣ ਦੀ ਤਾਂ ਦੂਰ ਦੀ ਗੱਲ ਆ। ਬਾਕੀ ਬਣੇ ਰਹੋ ਸਾਡੇ ਨਾਲ I T N T V channel ਨਾਲ, ਅਸੀਂ ਤੁਹਾਨੂੰ ਹੋਰ ਵੀ ਜਿਹੜੇ ਫਸਲਾਂ ਦਾ ਨੁਕਸਾਨ ਹੋਇਆ ਸਾਰੇ ਹੀ ਦਿਖਾਉਂਦੇ ਰਹਾਂਗੇ। ਮੈਂ ਪਰਮਜੀਤ ਸਿੰਘ ਰਿਪੋਰਟਰ, ਕੈਮਰਾਮੈਨ ਵਿਸ਼ਾਲ ਦੇ ਨਾਲ।
ਚਾਲੀ ਪੰਜਾਹ ਹਜ਼ਾਰ ਰੁਪਏ ਖਰਚਾ ਹੈ ਪੰਜਾਹ, ਹਾਂ ਕਿੱਲੇ, ਹਾਂ ਇੱਕ ਏਕੜ ਦੇ ਪੰਜਾਹ ਹਜ਼ਾਰ ਰੁਪਏ ਖਰਚਾ ਹੈ ਪੂਰਾ।
ਇੱਕ ਏਕੜ ਮਗਰ
ਤੇ ਇਹ ਤਾਂ ਕੁਝ ਵੀ ਨਹੀਂ, ਤਾਂ ਖਤਮ ਹੀ ਹੋ ਗਿਆ ਸਾਰਾ ਕੁਝ।
ਸਾਰੇ ਇਲਾਕੇ ਦੀ ਫਸਲ ਖਤਮ ਹੋ ਗਈ।
ਸਾਰੇ ਇਲਾਕੇ ਦੀ ਹਰ ਇੱਕ ਇਕੱਲਾ ਖਰਬੂਜਾ ਨਹੀਂ, ਕਣਕਾਂ ਵੀ ਵੱਢ ਕੇ ਸਿੱਟਦੀਆਂ ਜਮਾਂ। ਜਿਹੜਾ ਕਣਕਾਂ ਦਾ ਲਾਣ ਹੈ ਜਿਹੜਾ ਛੋਟਾ ਹੈ,
ਤਰਬੂਜ, ਖਰਬੂਜਾ, ਖੀਰਾ।
ਖੀਰਾ ਖੀਰਾ ਵੀ।
ਥੱਲੇ ਖੀਰਾ, ਖਰਬੂਜਾ, ਸੂਰਜਮੁਖੀ ਦੇ ਪੱਤੇ ਤੱਕ ਝਾੜਦੇ, ਠੀਕ ਹੈ ਨੀ?
ਹਾਂਜੀ।
ਮਤਲਬ ਕੁਝ ਵੀ ਨਹੀਂ ਛੱਡਿਆ ਹੈਗਾ। ਕਣਕਾਂ ਜਿਹੜੀਆਂ ਛੇਤੀਆਂ ਸੀ ਆਲੂ ਵਾਲਿਆਂ 'ਚ, ਉਹ ਵੀ ਲੰਬੀਆਂ ਪਾ ਕੇ ਵੱਢ ਕੇ ਟੋਕਾ ਕਰਤਾ ਉਹਨਾਂ ਦਾ ਚੰਗੀ ਤਰ੍ਹਾਂ। ਮਤਲਬ ਇਹ ਜੇ ਕਹੀਏ ਵੀ ਆਪਾਂ ਵੀ ਉਰੇ ਕੁਝ ਰਹਿ ਗਿਆ, ਨਹੀਂ, ਬਿਲਕੁਲ ਵੀ ਟੋਟਲੀ ਖਤਮ ਹੈ। ਕਿਉਂਕਿ ਪਹਿਲਾਂ ਝੋਨੇ ਦੇ ਵਿੱਚ ਆਇਆ ਜਿਹੜਾ ਹੜ੍ਹ, ਉਹਨੇ ਬਹੁਤ ਮਾੜਾ ਹਾਲ ਕੀਤਾ, ਨੁਕਸਾਨ ਆ। ਜੇ ਉਹ ਨੁਕਸਾਨ ਤਾਂ ਕੀ ਦੇਣਾ, ਰੱਬ ਨੇ ਦੂਜਾ ਕਹਿਰ ਹੋਰ ਪਾਤਾ। ਕੋਈ ਕਿਸੇ ਨੇ ਕੋਈ ਮਦਦ ਵਾਲੀ ਗੱਲ ਨਹੀਂ ਹੈਗੀ। ਮਤਲਬ ਬਸ
ਨਾਲੇ ਸੁਣਿਆ ਵੀ ਪ੍ਰਸ਼ਾਸਨ ਗਦਾਵਰੀਆਂ ਵਗੈਰਾ ਕਰ ਰਿਹਾ ਤੇ ਲੋਕਾਂ ਨੂੰ ਨੁਕਸਾਨ ਨੁਕਸਾਨ।
ਗਦਾਵਰੀਆਂ ਤਾਂ ਪਹਿਲਾਂ ਵੀ ਹੋਈਆਂ ਸੀ, ਪਹਿਲਾਂ ਪਹਿਲਾਂ ਵੀ ਪ੍ਰਧਾਨ ਜੀ ਗਦਾਵਰੀਆਂ ਹੋਈਆਂ ਸੀ। ਗਦਾਵਰੀਆਂ ਹੋਣ ਨਾਲ ਕਿਹੜਾ ਕਿਸੇ ਨੂੰ ਕੁਝ ਮਿਲਿਆ?
ਕੱਲ ਸਾਰਾ ਪ੍ਰਸ਼ਾਸਨ ਆਇਆ ਹੋਇਆ ਸੀ, ਗਰਦਾਵਰੀ ਕੋਈ ਕਰਦੇ ਨਹੀਂ ਸਬਜ਼ੀ ਦੀ।
ਠੀਕ ਹੈ ਨਾ?
ਹਾਂਜੀ।
ਸਾਰੀ ਸਾਰੀ ਗਰਦਾਵਰੀਆਂ ਕਣਕ ਜੀਰੀ ਕਣਕ ਜੀਰੀ ਦੀ ਚੱਲਦੀ ਆ, ਗਰਦਾਵਰੀ ਕਿਸੇ ਦੀ ਵੀ ਕੋਈ ਕਢਾ ਕੇ ਦੇਖ ਲਓ, ਸਬਜ਼ੀ ਦੀ ਕੋਈ ਗਰਦਾਵਰੀ ਨਹੀਂ ਹੈ।
ਅੱਜ ਤੱਕ ਰਿਕਾਰਡ ਦੇ ਵਿੱਚ ਕਦੇ ਸਬਜ਼ੀ ਦੀ ਗਦਾਵਰੀ ਚੜ੍ਹੀ ਹੋਣੀ?
ਬਲਕਿ ਇੱਥੇ ਤੀਹ
ਪ੍ਰਸ਼ਾਸਨ ਤਾਂ ਕਹਿੰਦਾ ਵੀ ਕਣਕ ਜੀਰੀ ਨੂੰ ਛੱਡੋ, ਹੋਰ ਫਸਲਾਂ ਬੀਜੋ।
ਪਿਛਲੇ ਤੀਹ ਸਾਲ ਤੋਂ ਇੱਥੇ ਸਬਜ਼ੀ ਹੋ ਰਹੀ ਹੈ।
ਮੈਂ ਕਹਿੰਦਾ ਜੀ ਕਣਕ ਜੀਰੀ ਛੱਡਦੇ ਆ ਜੀ, ਸਬਜ਼ੀ ਵਿੱਚ
ਪ੍ਰਸ਼ਾਸਨ ਕਹਿੰਦਾ ਵੀ ਕਣਕ ਜੀਰੀ ਦਾ ਜਿਹੜੀ ਰਵਾਇਤੀ ਫਸਲ ਹੈ ਉਹਨਾਂ ਦਾ ਖਹਿੜਾ ਛੱਡੋ। ਅਸੀਂ ਛੱਡਿਆ ਹੋਇਆ, ਸਾਡੀ ਕੋਈ ਗਰਦੌਰੀ ਨਹੀਂ ਕਰਦਾ। ਸਾਡੀ ਗਦਾਵਰੀ ਕਦੀ ਨਹੀਂ ਹੋਈ ਸਬਜ਼ੀ ਦੀ, ਜੀ ਮਰਜ਼ੀ ਜੀ ਕਢਾ ਕੇ ਦੇਖ ਲਓ ਸਾਰੇ ਪਿੰਡ ਚੋਂ, ਜੇ ਕਿਸੇ ਦੇ ਪੰਜ ਸੱਤ ਕਿੱਲੇ ਦੀ ਹੋਈ ਵੀ ਹੋਈ, ਨਹੀਂ ਕਿਸੇ ਦੀ ਨਹੀਂ ਹੈ। ਨਹੀਂ ਸਾਡੇ ਇੱਥੇ ਸੈਂਕੜੋਂ ਕਿੱਲਾ ਸਬਜ਼ੀ ਦਾ ਹੈ।
ਕੋਈ ਕਿਸੇ ਦੀ ਗਰਦੌਰੀ ਨਹੀਂ ਜੀ ਇੱਥੇ ਸਬਜ਼ੀ ਦੀ, ਸਾਰੀ ਗਰਦੌਰੀਆਂ ਕਣਕ ਦੀਆਂ ਚੜੀਆਂ ਹੋਈਆਂ ਨੇ ਇੱਥੇ।
ਦਿਖਾਵੇ ਕਰੀ ਜਾ ਰਹੀ ਹੈ ਸਰਕਾਰ।
ਬਸ ਦਿਖਾਵੇ ਦਿਖਾਵੇ ਪੱਖੀ ਨੇ।
ਜਿਹੜੇ ਝੋਨੇ ਖੜੇ ਸੀ ਉਹਨਾਂ ਦਾ ਕਿਹੜਾ ਗਰਦੌਰੀ ਹੋ ਕੇ ਕੁਝ ਮਿਲਿਆ?
ਕੱਲ ਇੱਕ ਹਵਾਈ ਦੌਰਾ ਕਰਕੇ ਗਿਆ ਪ੍ਰਸ਼ਾਸਨ, ਸਾਰਾ ਪ੍ਰਸ਼ਾਸਨ ਸੀ ਥੱਲੋਂ ਲੈ ਕੇ ਡੀਸੀ ਸਾਹਿਬ ਤੱਕ, ਇਹ ਸਭ ਹਵਾਈ ਦੌਰਾ ਸੀ। ਕਿਸੇ ਨੂੰ ਕੋਈ ਟਾਈਮ ਨਹੀਂ ਦਿੱਤਾ ਵੀ ਕਦ ਗਰਦੌਰੀਆਂ ਕਰਨਾ।
ਇੱਥੇ ਪਹੁੰਚੇ ਸੀ, ਇਸ ਇਸ ਖੇਤਾਂ ਦੇ ਵਿੱਚ ਪਹੁੰਚੇ ਸੀ ਜੀ ਉਹ?
ਇਹ ਖੇਤਾਂ 'ਚ ਪਹੁੰਚੇ, ਸੜਕ ਸੜਕ ਲੰਘੇ, ਉਹਨਾਂ ਨੇ ਸੜਕ ਸੜਕ ਦਾ ਦੌਰਾ ਕੀਤਾ ਜੀ।
ਅੱਛਾ, ਕਿਸਾਨਾਂ ਨਾਲ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ?
ਕਿਸਾਨਾਂ ਨਾਲ ਗੱਲਾਂ ਬਾਤਾਂ ਨਾਲ ਢਿੱਡ ਨਹੀਂ ਨਾ ਭਰਦਾ, ਗੱਲਾਂ ਬਾਤਾਂ ਪਹਿਲਾਂ ਵੀ ਬਹੁਤ ਹੁੰਦੀਆਂ।
ਕਿਸਾਨਾਂ ਨਾਲ ਗੱਲਾਂ ਬਾਤਾਂ ਹੋਈਆਂ ਕਿਸਾਨਾਂ ਦੀ, ਉਹਨਾਂ ਨੇ ਕਿਹਾ, ਉਹਨਾਂ ਨੇ ਕੋਈ ਸਾਨੂੰ ਉਹਨਾਂ ਨੇ ਕੋਈ ਆਸ਼ਵਾਸਨ ਨਹੀਂ ਦਵਾਇਆ ਵੀ ਕਿੰਨੇ ਤਰੀਕ ਤੱਕ ਗਰਦੌਰੀ ਹੋ ਜਾਏਗੀ।
ਹੂੰ
ਮੇਨ ਮਸਲਾ ਇਹ ਹੈਗਾ ਵਿੱਚ ਕਈ ਇਹੋ ਜਿਹੇ ਗਰੀਬ ਕਿਸਾਨ ਨੇ ਵਿਚਾਰੇ ਜਿਨ੍ਹਾਂ ਕੋਲ ਦੋ ਕਿੱਲੇ ਹੀ ਸੀ, ਦੋ ਕਿੱਲੇ ਸਬਜ਼ੀ ਸੀ, ਉਹ ਹੀ ਖਤਮ ਹੋ ਗਈ ਹੈ, ਠੀਕ ਹੈ।
ਉਹ ਵੀ ਉਹ ਵੀ ਖਤਮ ਹੋ ਗਈ।
ਕੁਛ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਨੇ ਦਸ ਦਸ ਕਿੱਲੇ ਠੇਕੇ ਤੇ ਲੈ ਕੇ ਲਾਈ ਸੀ, ਸੱਠ ਹਜ਼ਾਰ ਰੁਪਏ ਠੇਕਾ ਹੈ ਤੇ ਪੰਜਾਹ ਹਜ਼ਾਰ ਇਹ ਹੋ ਗਿਆ, ਉਹ ਵੀ ਖਤਮ ਹੀ ਹੋ ਗਏ ਬੰਦੇ ਐਕਚੁਅਲੀ ਦੇ ਵਿੱਚ, ਠੀਕ ਹੈ ਨੀ।
ਸਰਪੰਚ ਸਾਹਿਬ, ਹਾਂ, ਉਰੇ ਆ ਕੇ ਆਪਣਾ ਜਿੱਥੇ ਖੜੇ ਆ ਕੇ
ਮਤਲਬ ਇਹ ਨਹੀਂ ਕਹਿ ਸਕਦੇ ਹੈਗੇ ਵੀ ਹਾਂ, ਕਿਉਂਕਿ ਜੇ ਪਿਛਲੀ ਵਾਰ ਜੇ ਗਰਦੌਰੀਆਂ, ਹੁਣ ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ, ਕਿਉਂਕਿ ਪਿਛਲੀ ਵਾਰ ਗਰਦੌਰੀਆਂ ਹੋਈਆਂ, ਕੀ ਹੋਇਆ?
ਮੈਂ ਤਾਂ ਛਕਣਾ
ਕੋਈ ਮੁਆਵਜ਼ਾ ਨਹੀਂ ਮਿਲਿਆ, ਠੀਕ ਹੈ। ਝੋਨੇ ਦਾ ਹੁਣ ਤੱਕ ਮੁਆਵਜ਼ਾ ਨਹੀਂ ਮਿਲਿਆ, ਤਾਂ ਤੁਸੀਂ ਸਮਝ ਲਓ ਫਿਰ ਇੱਥੇ ਕਿਵੇਂ ਵਿਸ਼ਵਾਸ ਕਰ ਲੂਗਾ ਬੰਦਾ?
ਚਲੋ ਦੇਖਦੇ ਆ, ਕੋਈ ਬਾਤ ਨਹੀਂ, ਤੋਂ ਹੁਣ। ਹਾਂ, ਆ ਗਏ ਆ ਗਏ।
ਵਿਸ਼ਵਾਸ ਉੱਠ ਚੁੱਕਿਆ ਹੈ ਸਰਕਾਰ ਤੋਂ।
ਵਿਸ਼ਵਾਸ ਉੱਠ ਚੁੱਕਿਆ, ਬਿਲਕੁਲ ਉੱਠ ਚੁੱਕਿਆ, ਸਾਰਿਆਂ ਦਾ ਉੱਠ ਚੁੱਕਿਆ ਇਸ ਗੱਲ ਤੋਂ ਵੀ ਜਦੋਂ ਪਹਿਲਾਂ ਸਾਨੂੰ ਕੁਝ ਨਹੀਂ ਮਿਲਿਆ, ਹੁਣ ਦਿਖਾਉਣ ਨੂੰ ਵੀ ਮਨ ਨਹੀਂ ਕਰ ਰਿਹਾ ਕਿਸੇ ਨੂੰ। ਜੇ ਕੋਈ ਆ ਕੇ ਕਹਿੰਦਾ ਵੀ ਹਾਂ ਜੀ ਖੇਤ 'ਚ ਜਾ ਕੇ ਦੇਖਣਾ ਜੀ, ਆਹ ਕਰਨਾ ਜੀ, ਬਸ ਇੱਕ ਐਵੇਂ ਫਾਰਮੈਲਿਟੀ ਹੈ ਕਰਕੇ ਆਪਣੇ ਚੱਲਦੇ ਨੇ।
ਦੇਖੋ ਕਿੱਡੀ ਮਿਹਨਤ ਨਾਲ ਪਾਲੀ ਹੋਈ ਫਸਲ, ਤਰਪਾਲਾਂ ਇੰਨਾ ਖਰਚਾ ਕਰਿਆ ਹੋਇਆ, ਸਿਆਲ ਤੋਂ ਬਚਾ ਕੇ ਇਹ ਬੇਲਾਂ, ਠੰਡ ਤੋਂ ਬਚਾ ਕੇ ਅੱਜ ਪੁੱਤਾਂ ਵਾਂਗੂ ਪਾਲ ਕੇ ਇੱਥੇ ਲਿਆਉਂਦੀ ਸੀ, ਤੇ ਜਦੋਂ ਫਸਲ ਤਿਆਰ ਹੋਣ ਦੇ ਟਾਈਮ ਤੇ ਇਹ ਗੜੇਮਾਰੀ ਨੇ ਐਡਾ ਤਕੜਾ ਨੁਕਸਾਨ ਕਰਿਆ ਕਿ ਬਸ ਜ਼ਿਕਰ ਹੀ ਵੀ ਨਹੀਂ ਕੀਤਾ ਜਾ ਰਿਹਾ।
ਬਿਲਕੁਲ ਜੀ, ਪੁੱਤਾਂ ਵਾਂਗ ਪਾਲੀ ਹੋਈ ਹੈ।
ਕਿਸਾਨਾਂ ਦੇ ਬੋਲ ਹੀ ਵੀ ਨਹੀਂ, ਇਸ ਦੇ ਸ਼ਬਦ ਹੀ ਵੀ ਨਹੀਂ ਹੈਗੇ ਕੁਝ ਬੋਲਣ ਵਾਸਤੇ, ਇੰਨਾ ਭਾਰੀ ਨੁਕਸਾਨ ਹੋਇਆ। ਤੇ ਪ੍ਰਸ਼ਾਸਨ ਜਿਹੜਾ ਕਿ ਰੋਡ ਦੇ ਉੱਪਰ ਏਸੀ ਵਾਲੀ ਗੱਡੀਆਂ ਦੇ ਵਿੱਚ ਬੈਠ ਕੇ ਐਂ ਹੀ ਉੱਪਰੋਂ ਉੱਪਰੋਂ ਦਿਖਾਵੇ ਕਰਕੇ ਲੰਘ ਰਿਹਾ। ਤੇ ਇਹ ਸਰਪੰਚ ਸਾਹਿਬ ਔਰ ਪਿੰਡ ਦੇ ਕਿਸਾਨ ਜਿੰਨੇ ਵੀ ਜਥੇਬੰਦੀਆਂ ਉਰੇ ਇਕੱਠੀਆਂ ਹੋਈਆਂ ਸੀ, ਉਹਦੇ ਵੀਰ ਔਰ ਬਾਕੀ ਹੋਰ ਵੀ ਆਮ ਨਾਗਰਿਕ ਜਿੰਨੇ ਵੀ ਕਿਸਾਨ ਭਾਈਚਾਰਾ ਇਕੱਠਾ ਹੋਇਆ ਸੀ, ਇਹਨਾਂ ਦਾ ਇੱਕੋ ਹੀ ਅੱਜ ਕਹਿਣਾ ਆ ਕਿ ਸਰਕਾਰ ਵੱਲੋਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਮਦਦ ਦੀ ਗੁਹਾਰ ਨਹੀਂ ਮਿਲ ਰਹੀ, ਅਜੇ ਤੱਕ ਕੋਈ ਆਸ ਨਹੀਂ ਦਿਸ ਰਹੀ। ਹੋਇਆ ਬਰੋਲੀ ਪਿੰਡ ਸ਼ਮ ਸਰਦਾਰ ਸ਼ਮਸ਼ੇਰ ਸਿੰਘ ਦੇ ਖੇਤਾਂ ਦੇ ਵਿੱਚ, ਜਿੱਥੇ ਕਿ ਇੱਕ ਗੜੇਮਾਰੀ ਮਹਾਂਮਾਰੀ ਦੇ ਕਾਰਨ ਇੱਕ ਬਹੁਤ ਹੀ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਅਜੇ ਫਸਲ ਤਿਆਰ ਵੀ ਨਹੀਂ ਹੋਈ ਸੀ, ਕੱਚੀ ਵਿਚਾਲੇ ਪਈ ਸੀ, ਤਾਂ ਉੱਪਰੋਂ ਰੱਬ ਦੀ ਕਰੋਪੀ ਦੇ ਨਾਲ ਜਿਹੜਾ ਕਿ ਇੰਨਾ ਭਾਰੀ ਨੁਕਸਾਨ ਹੋਇਆ ਕਿ ਇੱਥੇ ਕਲੇਜਾ ਖਿੱਚਣ ਨੂੰ ਹੁੰਦਾ ਹੈ। ਕਿਸਾਨ ਦਾ ਦੁੱਖ ਕੋਈ ਨਹੀਂ ਵੰਡ ਸਕਿਆ। ਵੱਡੀ ਵੱਡੀ ਕੰਪਨੀਆਂ, ਵੱਡੇ ਵੱਡੇ ਫੈਕਟਰੀਆਂ, ਹਰ ਇੱਕ ਬੜੀ ਜਿਹੀ ਵੀ ਕੋਈ ਉਹਨਾਂ ਨੂੰ ਘਟਨਾ ਹੁੰਦੀ ਹੈ, ਅੱਗਜਣੀ ਹੁੰਦੀ ਹੈ, ਕੋਈ ਵੀ ਨੁਕਸਾਨ ਹੁੰਦਾ ਹੈ, ਬੈਂਕਾਂ ਦਾ ਹੀ ਉਹਨਾਂ ਦਾ ਨਾਲ ਦੀ ਨਾਲ ਹੀ ਕਲੇਮ ਮਿਲ ਜਾਂਦਾ ਹੈ, ਹਰ ਚੀਜ਼ ਉਹਨਾਂ ਨੂੰ ਰਾਤੋਂ ਰਾਤ ਹੀ ਪ੍ਰੋਵਾਈਡ ਹੋ ਜਾਂਦੀ ਹੈ। ਪਰ ਕਿਸਾਨ ਦਾ ਅੱਜ ਤਿੰਨ ਦਿਨ ਹੋ ਗਏ ਕੋਈ ਦੁੱਖ ਵੰਡਣ ਵੀ ਨਹੀਂ ਆਇਆ। ਇੱਕ ਨਾ ਤਾਂ ਐਮ ਐਲ ਏ ਬਣ ਕੇ, ਨਾ ਹੀ ਮੰਤਰੀ ਬਣ ਕੇ, ਨਾ ਹੀ ਨੇਤਾ ਬਣ ਕੇ, ਅੱਜ ਉਦੈਵੀਰ ਜੀ ਆਏ, ਇੱਕ ਆਮ ਨਾਗਰਿਕ ਬਣ ਕੇ ਖੇਤਾਂ ਦੇ ਵਿੱਚ ਪਹੁੰਚੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ ਸਰਕਾਰ ਦੇ ਕੰਨਾਂ ਤੇ ਅਜੇ ਤੱਕ ਜੂੰ ਨਹੀਂ ਸਰਕਰੀ।
ਤਾਂ ਉਹਦੇ ਬਾਰੇ ਅਹ, ਗੱਲਬਾਤ ਕਰਦੇ ਹਾਂ ਉਦੈਵੀਰ ਜੀ ਨਾਲ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ?
ਸਰ, ਉਰੇ ਪਹੁੰਚੇ ਹੋਏ ਤੁਸੀਂ ਸ਼ਮਸ਼ੇਰ ਸਿੰਘ ਦੇ ਖੇਤਾਂ ਦੇ ਵਿੱਚ, ਕਿਆ ਕਹਿਣਾ ਸਰ, ਇੰਨਾ ਭਾਰੀ ਨੁਕਸਾਨ ਹੋਇਆ ਹੋਇਆ?
ਦੇਖੋ, ਬਰੋਲੀ ਪਿੰਡ ਵਿਖੇ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦਿਖਾਇਆ, ਜਿੱਥੇ ਆਪਾਂ ਗਏ ਸੀ ਅੱਗੇ, ਸਾਡੇ ਸਰਪੰਚ ਸਾਹਿਬ ਨੇ ਇਹਨਾਂ ਦੇ ਉੱਥੇ ਖੇਤਾਂ ਦੇ ਵਿੱਚ ਜਿੱਥੇ ਪਹਿਲਾਂ ਖੀਰੇ ਦੀ ਫਸਲ ਵੇਖੀ, ਇੱਥੇ ਆਪਾਂ ਖੜੇ ਹਾਂ। ਦੇਖੋ ਤੁਸੀਂ ਫਸਲ, ਸਾਡੇ ਬਰੋਲੀ ਤੋਂ ਸਾਬਕਾ ਸਰਪੰਚ ਨੇ ਸ਼ਮਸ਼ੇਰ ਸਿੰਘ ਜੀ, ਸਾਡੇ ਬਜ਼ੁਰਗ, ਇਹਨਾਂ ਦੇ ਖੇਤਾਂ 'ਚ ਖੜੇ ਆ, ਜਿੱਥੇ ਜਿੱਥੇ ਜਾਂਦੇ ਆ ਗੜੇਮਾਰੀ ਕਰਕੇ ਜਿਹੜਾ ਨੁਕਸਾਨ ਕਿਸਾਨ ਦਾ ਹੋਇਆ। ਤੇ ਅੱਜ ਤੁਸੀਂ ਲਾ ਲਓ ਦੋ ਤੋਂ ਤਿੰਨ ਦਿਨ ਹੋ ਗਏ ਆ ਤੇ ਕਿਸੇ ਨੇ ਵੀ, ਨਾ ਕੋਈ ਸਰਕਾਰ ਨੇ, ਨਾ ਕੋਈ ਐਮਐਲਏ ਨੇ, ਨਾ ਕੋਈ ਅਫਸਰ ਨੇ, ਤੇ ਡਰਾਮਾ ਕਰਨ ਜ਼ਰੂਰ ਆਏ, ਸੜਕਾਂ ਦੇ ਉੱਤੋਂ ਦੀ ਦੇਖ ਕੇ ਤੇ ਲੰਘ ਗਏ। ਤੇ ਨਾ ਅੱਜ ਇੱਥੇ ਕੋਈ ਹਜੇ ਤੱਕ ਪਟਵਾਰੀ ਆ, ਨਾ ਕਾਨੂੰਗੋ ਆ, ਨਾ ਸਰਕਾਰ ਦਾ ਕੋਈ ਨੁਮਾਇੰਦਾ ਸਾਰ ਲੈਣ ਵਾਲਾ। ਕਿਸਾਨ ਕਿੱਥੇ ਜਾਊਗਾ? ਕਿਹਦੀ ਜ਼ਿੰਮੇਵਾਰੀ ਹੈ? ਜੇ ਸਰਕਾਰ ਬਣਾਈ ਹੈ ਲੋਕਾਂ ਨੇ ਤਾਂ ਫਿਰ ਸਰਕਾਰ ਨੂੰ ਆਪਣੀ ਜਿਹੜੀ ਹੈ ਜ਼ਿੰਮੇਵਾਰੀ ਉਹ ਪੂਰੀ ਕਰਨੀ ਚਾਹੀਦੀ ਹੈ। ਗੱਲਾਂ ਜਿੰਨੀਆਂ ਮਰਜ਼ੀ ਇਹਨਾਂ ਤੋਂ ਸੁਣ ਲਓ ਵੀ ਗੱਲਾਂ ਵੱਡੀਆਂ ਵੱਡੀਆਂ ਵੀ ਅਸੀਂ ਤਾਂ ਜੀ ਬੱਕਰੀਆਂ ਦੇ ਵੀ ਦੇਵਾਂਗੇ ਜੀ, ਭੇਡਾਂ ਦੇ ਵੀ ਦੇਵਾਂਗੇ ਜੀ, ਆਂਡਿਆਂ ਦੇ ਵੀ ਦੇਵਾਂਗੇ ਜੀ, ਮੁਰਗੀਆਂ ਦੇ ਵੀ ਦੇਵਾਂਗੇ। ਤੇ ਇਹ ਕਹੋ ਵੀ ਤੁਸੀਂ ਇੱਕ ਮਤਲਬ ਸਰਕਾਰ ਨੇ ਤਾਂ ਮੈਂ ਸਮਝਦਾ ਇਹੋ ਜਿਹੀਆਂ ਗੱਲਾਂ ਕਰਕੇ ਸੀਐਮ ਨੇ ਕਿਸਾਨਾਂ ਦਾ ਇੱਕ ਮਜ਼ਾਕ ਬਣਾ ਕੇ ਰੱਖਤਾ ਵੀ ਤੁਸੀਂ ਕਿਸਾਨ ਦੀ ਫਸਲ ਦਾ ਮੁਆਵਜ਼ਾ ਤਾਂ ਦੇ ਨਹੀਂ ਸਕਦੇ ਤੇ ਤੁਸੀਂ ਉਹਨਾਂ ਨੂੰ ਝੇਡਾਂ ਕਰਦੇ ਹੋ। ਤੇ ਅੱਜ ਕਿੱਥੇ ਹੈ ਸਰਕਾਰ? ਕੌਣ ਹੈ ਜ਼ਿੰਮੇਵਾਰ? ਕਿਸਾਨ ਦੀ ਸਾਰ ਕਿਹਨੇ ਲੈਣੀ ਹੈ? ਸੋ ਮੈਂ ਸਮਝਦਾ ਵੀ ਬਿਲਕੁਲ ਸਰਕਾਰ ਹਰ ਇੱਕ ਫਰੰਟ ਤੇ ਫੇਲ ਹੈ ਤੇ ਕਿਸਾਨਾਂ ਦੇ ਨਾਲ ਜਿੰਨਾ ਧੱਕਾ ਸੈਂਟਰ ਦੀ ਤੇ ਸੂਬੇ ਦੀ ਸਰਕਾਰ ਰਲ ਕੇ ਕਰ ਰਹੀ ਹੈ, ਤੇ ਅੱਜ ਜਿੱਥੇ ਨੁਕਸਾਨ ਸਾਡੇ ਹਲਕੇ ਦੇ ਵਿੱਚ ਕਿਸਾਨਾਂ ਦਾ ਇੰਨਾ ਹੋਇਆ ਤੇ ਕੌਣ ਇਹਨਾਂ ਨੂੰ ਇਹ ਮੁਆਵਜ਼ਾ ਦੇਊਗਾ? ਇਹ ਤਾਂ ਬਿਲਕੁਲ ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਦੇਵੇ। ਜੇ ਨਹੀਂ ਤਾਂ ਫਿਰ ਤੁਸੀਂ ਜਿਵੇਂ ਦੇਖ ਰਹੇ ਹੋ ਵੀ ਜਿਹੜਾ ਵਿਰੋਧ ਬੀਜੇਪੀ ਦਾ ਹੋ ਰਿਹਾ ਸੀ, ਉਹੀ ਹਾਲ ਹਾਲਾਤ ਜਿਹੜੇ ਆ ਉਹ ਸਰਕਾਰ ਦੇ ਹੋਣੇ।
ਸਾਡੇ ਨਾਲ ਮੌਜੂਦ ਨੇ ਕਿਸਾਨ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹ ਕਾਫੀ ਨੁਕਸਾਨ ਹੋਇਆ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਤੇ ਪਹੁੰਚਿਆ ਕੋਈ ਸਰਕਾਰ ਦਾ ਨੁਮਾਇੰਦਾ ਉਰੇ? ਕੋਈ ਪਹੁੰਚਿਆ ਕੋਈ ਅਫਸਰ?
ਸਰ, ਮੈਂ ਸੁਣਿਆ, ਦੇਖਿਆ ਤਾਂ ਹੈ ਨਹੀਂ। ਸੜਕ ਸੜਕ ਨੂੰ ਆ ਕੇ ਆਪਣੇ ਜਿਹੜੇ ਕੈਂਡੀਡੇਟ ਹੈ ਆਪਣਾ ਅਕਾਲੀ ਪਾਰਟੀ ਦੇ ਐਨ ਕੇ ਸ਼ਰਮਾ ਸਾਹਿਬ, ਉਹ ਰੋਡ ਰੋਡ ਹੋ ਕੇ ਲੰਘ ਕੇ ਮਤਲਬ ਗਏ ਆ ਤੇ ਉਹਨਾਂ ਨੇ ਮਤਲਬ ਕਿਸੇ ਪ੍ਰਕਾਰ ਦਾ ਸਰਕਾਰ ਤੋਂ ਜਾਂ ਕਿਸੇ ਅਦਰ ਜੋ ਵੀ ਕੈਪੇਬਲ ਹੈ, ਜਿੱਥੇ ਸਾਡਾ ਹੱਕ ਬਣਦਾ ਹੈ, ਅਸੀਂ ਉਹਨਾਂ ਤੋਂ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਜਾਵੇ ਵੀ ਜੇ ਕਰ ਫਰਜ਼ ਕਰੋ ਆਪਾਂ ਕੈਪੇਬਲ ਨਹੀਂ ਮੁਆਵਜ਼ਾ ਦੇਣ ਦੇ, ਤਾਂ ਕਿਸਾਨਾਂ ਨੂੰ ਲਾਲਚ ਨਾ ਲਾਇਆ ਜਾਵੇ।
ਮੈਂ ਇਹ ਮੇਰੀ ਰਿਕੁਐਸਟ ਹੈ, ਜੋ ਕਹੋ ਸੋ ਕਰੋ, ਆਪਣੀ ਸੋਚ ਤੇ ਪਹਿਰਾ ਦਿਓ। ਮਾਨ ਸਾਹਿਬ ਨੂੰ ਇਹ ਰਿਕੁਐਸਟ ਹੈ ਮੇਰੀ ਕਿ ਜਨਾਬ, ਬੋਲਣਾ ਘੱਟ ਤੇ ਕੰਮ ਕਰਨਾ ਜ਼ਿਆਦਾ, ਇਹ ਇਨਸਾਨ ਦੀ ਫਿਤਰਤ ਹੋਣੀ ਚਾਹੀਦੀ ਹੈ। ਉਹੀ ਇਨਸਾਨ ਅੱਜ ਦੀ ਦੁਨੀਆ 'ਚ ਕਾਮਯਾਬ ਹੈ।
ਪਰਸੋਂ ਮਾਨ ਸਾਹਿਬ ਨੇ ਦੋ ਦਿਨ ਪਹਿਲਾਂ ਹੀ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਮੀਟਿੰਗ ਦੇ ਵਿੱਚ ਉਹਨਾਂ ਨੇ ਐਲਾਨ ਕਰਿਆ ਕਿ ਗੜੇਮਾਰੀ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਇੱਕ ਇੱਕ ਦਾਣੇ ਦਾ ਅਸੀਂ ਭਰਪਾਈ ਕਰਾਂਗੇ, ਤੇ ਉਹਨਾਂ ਨੇ ਉਸੇ ਦਿਨ ਹੀ ਇੱਕ ਆਦੇਸ਼ ਜਾਰੀ ਕਰਤਾ ਕਿ ਜਿੰਨੇ ਵੀ ਪਟਵਾਰੀ ਹੈ, ਜਿੰਨੇ ਵੀ ਆਫੀਸਰ ਹੈ, ਜਾ ਕੇ ਖੇਤਾਂ ਦੇ ਵਿੱਚ ਤੁਰੰਤ ਇੱਕ ਜਾ ਕੇ ਰਿਪੋਰਟਾਂ ਤਿਆਰ ਕਰਨ। ਅਜੇ ਤੱਕ ਤੁਹਾਡੇ ਕੋਲ ਕੋਈ ਆਫੀਸਰ?
ਸਾਡੇ ਕੋਲੇ ਕੋਈ ਨੁਮਾਇੰਦਾ, ਕੋਈ ਪਟਵਾਰੀ, ਕੋਈ ਵੀ ਬੰਦਾ, ਸਿਰਫ ਹੁਣ ਆਪਾਂ ਖੜੇ ਆਂ ਸਰਦਾਰ ਦਪਿੰਦਰ ਸਿੰਘ ਤੋਂ, ਦਪਿੰਦਰ ਸਿੰਘ ਦੇ ਮਤਲਬ ਲੜਕੇ ਆ ਉਦੈਵੀਰ ਜੀ, ਇਹ ਆਏ ਆ ਤੇ ਇਹਨਾਂ ਨੂੰ ਅਸੀਂ ਆਪਣਾ ਦੁੱਖ ਦੱਸਿਆ ਤੇ ਇਹ ਮੌਕੇ ਤੇ ਖੜੇ ਆ ਅਸੀਂ ਇਸ ਟਾਈਮ। ਅਸੀਂ ਰਿਕੁਐਸਟ ਇਹਨਾਂ ਨੂੰ ਵੀ ਕਰਦੇ ਆ ਕਿ ਆਪਣੀ ਤਰਫੋਂ ਸਰਕਾਰ ਨੂੰ ਬੇਨਤੀ ਕਰੇ ਤੇ ਕੋਈ ਵੀ ਸਾਧਨ ਕਰਕੇ ਵੀ ਇਹ ਜਿਹੜਾ ਮੁਆਵਜ਼ਾ ਹੈ, ਉਹ ਸਿਰਫ ਸਾਡਾ ਹੀ ਨਹੀਂ ਹੋਇਆ, ਪਿੰਡ ਬਰੌਲੀ ਦੇ ਹੋਰ ਕਿਸਾਨਾਂ ਦਾ ਵੀ ਨੁਕਸਾਨ ਹੋਇਆ ਇਹ ਗੜੇਮਾਰੀ ਦੇ ਕਾਰਨ।
ਦੇਖੋ ਜੀ, ਸਰਕਾਰ ਜਿਵੇਂ ਹੜ੍ਹਾਂ ਦੇ ਵਿੱਚ ਪਹਿਲਾਂ ਦਾਅਵੇ ਹੀ ਬਣ ਕੇ ਹੀ ਰਹਿ ਗਏ ਸੀ, ਫੋਕੇ ਕਾਗਜ਼ਾਂ ਦੇ ਵਿੱਚ ਫੋਕੇ ਭਾਸ਼ਣ ਹੀ ਰਹਿ ਗਏ ਸੀ। ਹੁਣ ਦੇਖਦੇ ਹਾਂ ਕਿ ਸਰਕਾਰ ਦੇ ਨੁਮਾਇੰਦੇ ਕਿੰਨਾ ਕੁ ਮੁਆਵਜ਼ੇ ਤੱਕ ਪਹੁੰਚਦੇ ਨੇ, ਕਿਸਾਨਾਂ ਦੇ ਹਰ ਏਕੜ ਦਾ ਮੁਆਵਜ਼ਾ ਇਹਨਾਂ ਤੱਕ ਪਹੁੰਚਦਾ ਹੈ ਕਿ ਜਾਂ ਫਿਰ ਦਿਖਾਵੇ ਹੀ ਸੀ ਮਾਣਦੇ ਰਹਿੰਦੇ ਆ। ਹੁਣ ਬਣੇ ਰਹੋ ਸਾਡੇ ਨਾਲ। ਮੈਂ Paramjit Singh, I T N T V channel ਤੇ ਕੈਮਰਾਮੈਨ ਵਿਸ਼ਾਲ ਦੇ ਨਾਲ।